ਬਾਈ, ਕੀ ਹਾਲ ਆ?
ਠੀਕ ਆ ਬਈ।
ਕਿਹੜੇ ਪਿੰਡ ਤੋਂ ਨੇ ਵੀਰੇ?
ਤੌਲੂ ਤੋਂ ਬਈ।
ਇਹ ਕੀ ਹਿਸਾਬ ਕਿਤਾਬ ਲੈਣੇ ਵੀਰੇ?
ਇਹ ਪੰਜ ਰੁਪਏ ਸਕੁਅਰ ਫੁੱਟ ਜੀ।
ਤੇ ਕਿੰਨੀ ਕੁ ਲੱਗਦੀ ਹੈ ਬਾਈ, ਕਿੰਨੀ ਮੋਟੀ ਲਾਉਣੇ ਆ?
ਅਸੀਂ ਲਾਉਣੇ ਆ ਪੌਣੀ ਪੌਣੀ ਇੰਚ।
ਠੀਕ ਹੈ ਵੀਰੇ, ਤੇ ਕਿੰਨੀ ਕੁ ਵਾਰ ਤੱਕ ਜਾ ਵੜੇ ਨੇ ਵੀਰੇ?
ਬਹੁਤ ਦੂਰ ਵਾਟ ਜਾ ਵੜਦੇ ਆ ਬਈ।
ਠੀਕ ਆ ਬਾਈ, ਜਿੱਥੋਂ ਫੋਨ ਆ ਜਾਏ ਉੱਥੇ ਹੀ ਜਾ ਵੜੇ ਨੇ ਵੀਰੇ?
ਹਾਂ, ਉੱਥੇ ਜਾ ਵੜਦੇ ਆ ਬਈ ਜਿੱਥੋਂ ਫੋਨ ਆ ਜਾਏ।
ਠੀਕ ਆ ਵੀਰੇ, ਠੀਕ ਆ ਬਈ, ਓਕੇ।
ਜਿੱਥੇ ਕੋਈ ਸੱਦ ਲੈ ਉੱਥੇ ਜਾ ਵੜਦੇ।
ਠੀਕ ਆ ਵੀਰੇ, ਆਪਾਂ ਇਹਨਾਂ ਬੰਦਿਆਂ ਦਾ ਨੰਬਰ ਦੇ ਦਾਂਗੇ ਸਕਰੀਨ ਤੇ, ਇਹਨਾਂ ਨਾਲ ਬਾਈਆਂ ਨਾਲ ਬਹੁਤ ਸੋਹਣਾ ਕੰਮ ਆ, ਇਹਨਾਂ ਨਾਲ ਗੱਲਬਾਤ ਕਰੋ ਜੀ। ਲੈ ਬਾਈ, ਆਪ ਹੀ ਵੀਰ ਲੈ ਕੇ ਆਉਂਦੇ ਆ ਤੇ ਆਪ ਹੀ ਲਾਉਂਦੇ ਹੈਗੇ। ਇਹ ਪੰਜ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਪੈਸੇ ਲੈਂਦੇ ਨੇ। ਜੇ ਕਿਸੇ ਨੇ ਲਵਾਉਣੀ ਹੋਵੇ ਤੇ ਵੀਰੇ ਸਕਰੀਨ ਤੇ ਨੰਬਰ ਦੇ ਦਾਂਗੇ ਤੇ ਇਹਨਾਂ ਨਾਲ ਜ਼ਰੂਰ ਗੱਲਬਾਤ ਕਰੋ ਵੀਰੇ। ਬਹੁਤ ਵਧੀਆ ਮਿੱਟੀ ਲਾਉਂਦੇ ਵੀਰੇ, ਲੱਗਦੀ ਮਿੱਟੀ ਵੀ ਤੁਹਾਨੂੰ ਵਿਖਾਉਣੇ ਆ। ਵੀਰ ਵੀਰੇ ਐਂ ਬਾਲਟੀਆਂ ਖਿੱਚਦੇ ਆ ਕੰਧ ਨਾਲ ਲਾ ਕੇ ਬਾ- ਟਰਾਲੀ ਆ ਵਿੱਚੋਂ ਭਰਦੇ ਆ।
ਅੱਜ ਤਾਂ ਬਿਨਾਂ ਅੱਧਾ
ਆਹੋ, ਉੱਧਰ ਬਣਾ ਲਾ, ਮਿੱਟੀ ਬਣਾ ਲਾ।
ਤੇ
ਤੇ ਆਪਦੇ ਪਿਓ ਦੀ ਬਣਾ ਲਾ।
ਆ ਬਾਈ ਐਂ ਗਰਮਾਲੇ ਨਾਲ ਮਿੱਟੀ ਲਾਉਂਦੇ ਆ। ਆ ਮਿੱਟੀ ਲੱਗਦੀ ਵੇਖੋ ਵੀਰੇ। ਆ ਬਾਈ ਬਾਲਟੀਆਂ ਸਿੱਟਣ ਵਾਲਾ।
ਨਹੀਂ ਨਹੀਂ, ਤੂੰ ਉੱਧਰ।
ਆ ਬਾਈ ਪਾਣੀ ਛਿੜਕਣ ਵਾਲਾ, ਇੱਧਰ ਵੀ ਲਾ ਕੈਮਰਾ।
ਆ ਬਾਈ ਪਾਣੀ ਛਿੜਕਦਾ ਗਾ।
ਮੂੰਹ ਮਾਏ ਲੋਡ ਕਰ।
ਵਧੀਆ ਸੱਤ ਸਾਫ਼ ਕਰਕੇ ਲਾਉਂਦੇ ਆ, ਬਹੁਤ ਵਧੀਆ ਕੰਮ ਆ ਬਾਈਆਂ ਦਾ। ਇਹਨਾਂ ਨਾਲ ਸੰਪਰਕ ਕਰੋ ਬਾਈ, ਗੱਲਬਾਤ ਕਰੋ।